ਦਲ ਖਾਲਸਾ ਵਾਲੇ ਕਹਿੰਦੇ ਨੇ ਜੀ ਹੁਣ ਅਸੀਂ ਧੋਤੀਆਂ ਪਾ ਕੇ ਚੱਲਾਂਗੇ ਵਿਸਾਖੀ ਤੇ ਤੇ ਹੋਲੇ ਮਹੱਲੇ ਤੇ। ਇਹ ਧੋਤੀਆਂ ਪਾਉਣਗੇ, ਭਗਵੀਆਂ ਧੋਤੀਆਂ, ਕਿਉਂਕਿ ਇਹ ਸਿੱਖਿਆ ਇਹਨਾਂ ਨੇ ਅਖੌਤੀ ਜਥੇਦਾਰ ਤੋਂ ਲਈ ਆ, ਜੋ ਬਾਦਲਾਂ ਦਾ ਜਥੇਦਾਰ ਸੀ ਰਘਵੀਰ, ਉਹਨੇ ਅਨੰਦਪੁਰ ਸਾਹਿਬ ਧੋਤੀਆਂ ਪਵਾਈਆਂ ਸੀ ਪੰਜਾਂ ਪਿਆਰਿਆਂ ਦੇ ਕਛਹਿਰੇ ਉਤਾਰ ਕੇ। ਇਹ ਵੀ ਕਹਿੰਦੇ ਅਸੀਂ ਕਛਹਿਰੇ ਉਤਾਰ ਕੇ ਹੁਣ ਧੋਤੀਆਂ ਪਾ ਕੇ ਚੱਲਾਂਗੇ। ਇਹ ਦਲ ਖਾਲਸਾ ਵਾਲਿਆਂ ਨੇ ਕਿਹਾ, ਤੁਹਾਨੂੰ ਸੁਣਾਉਨੇ ਆ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ, ਦੋਨਾਂ ਨੂੰ ਸੇਵਾ ਮੁਕਤੀ ਕੱਲ੍ਹ ਦਿੱਤੀ ਗਈ ਹੈ। ਔਰ ਜੋ ਕੱਲ੍ਹ ਹੋਇਆ, ਉਹ ਸਿੱਖ ਹਿਸਟਰੀ ਦੇ ਵਿੱਚ ਇੱਕ ਬਲੈਕ ਚੈਪਟਰ ਹੈ, ਕਾਲਾ ਅਧਿਆਇ ਹੈ ਜੋ ਕੱਲ੍ਹ ਹੋਇਆ। ਔਰ ਇਸ ਤਰ੍ਹਾਂ ਦੀਆਂ ਘਟਨਾਵਾਂ ਕੌਮ ਨੂੰ ਬਾਰ-ਬਾਰ ਸ਼ਰਮਸਾਰ ਕਰਦੀਆਂ ਆ ਰਹੀਆਂ ਨੇ।
ਦਲ ਖਾਲਸਾ ਵਾਲਿਓ, ਹੁਣ ਜਵਾਬ ਦਿਓ ਇਸ ਗੱਲ ਦਾ। ਜੇ ਤੁਸੀਂ ਜੀਂਦੇ ਜਾਗਦੇ ਹੋ ਇਹ ਦੁਨੀਆ ਤੇ, ਜੇ ਤੁਸੀਂ ਜਿਉਂਦੇ ਜਾਗਦੇ ਹੋ ਇਹ ਦੁਨੀਆ ਤੇ, ਤਾਂ ਇਹ ਗੱਲ ਦਾ ਜਵਾਬ ਜ਼ਰੂਰ ਦਿਓ। ਬਾਦਲਾਂ ਦੇ ਕੀਤੇ ਪਾਪ ਗੁਨਾਹ ਕੋਈ ਨਹੀਂ ਦੁਨੀਆ ਤੇ ਮਾਫ ਕਰ ਸਕਦਾ, ਕਿਉਂਕਿ ਪਾਪ ਹੀ ਇੰਨੇ ਕੀਤੇ ਨੇ, ਇੰਨੇ ਉਹਨਾਂ ਨੇ ਘਰ ਉਜਾੜੇ ਨੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲ ਦਿੱਤਾ। ਤੁਸੀਂ ਨਾਂ ਰੱਖਿਆ ਦਲ ਖਾਲਸਾ। ਕੀ ਤੁਹਾਨੂੰ ਉਦਣ ਉਹ ਕਾਲਾ ਦਿਨ ਨਹੀਂ ਲੱਗਿਆ ਜਿੱਦਣ ਬਾਦਲਾਂ ਨੂੰ ਮਾਫ ਕੀਤਾ ਸੀ ਅਕਾਲ ਤਖਤ ਸਾਹਿਬ ਦੇ ਥੜੇ ਤੋਂ ਖੜ ਕੇ ਇਹ ਜਥੇਦਾਰ ਨੇ? ਉਦਣ ਤਾਂ ਇਹ ਬਾਦਲਾਂ ਦਾ ਜਥੇਦਾਰ ਸੀ, ਪੰਥ ਦਾ ਨਹੀਂ ਬਣਿਆ। ਜੇ ਉਦਣ ਉਹਨਾਂ ਨੂੰ ਪੰਥ ਤੋਂ ਸੇਕ ਦਿੰਦਾ ਤਾਂ ਅੱਜ ਆਹ ਦਿਨ ਦੇਖਣੇ ਨਹੀਂ ਪੈਣੇ ਸੀ, ਕਿਉਂਕਿ ਇਸ ਨੇ ਗੇਮ ਖੇਡੀ। ਜਿਹੜਾ ਇਹਨੂੰ ਕੱਢਿਆ ਗਿਆ ਅਕਾਲ ਤਖਤ ਸਾਹਿਬ ਤੋਂ, ਇਹ ਵੀ ਇੱਕ ਗੇਮ ਦਾ ਹਿੱਸਾ, ਕਿਉਂਕਿ ਜਦੋਂ ਇਹ ਬਾਹਰ ਵਿਦੇਸ਼ਾਂ 'ਚ ਆਉਂਦਾ ਤਾਂ ਇਹਦਾ ਵਿਰੋਧ ਹੁੰਦਾ, ਸੰਗਤਾਂ ਇਹਨੂੰ ਪੁੱਛਦੀਆਂ ਨੇ ਕਿ ਪੰਥ ਤੋਂ ਕਿਉਂ ਨਹੀਂ ਸੇਕਿਆ ਬਾਦਲਾਂ ਨੂੰ? ਇਹਦੇ ਕੋਲੇ ਕੋਈ ਜਵਾਬ ਨਹੀਂ ਹੁੰਦਾ। ਇਹਨਾਂ ਨੇ ਇੱਕ ਗੇਮ ਖੇਡੀ ਆ, ਦੁਬਾਰਾ ਫੇਰ ਇਹ ਜਥੇਦਾਰ ਨੂੰ ਜਥੇਦਾਰ ਬਣਾ ਦੇਣਾ, ਕਿਉਂਕਿ ਇਹ ਦੂਰ ਨਹੀਂ ਗਿਆ, ਪੈਸੇ ਉਵੇਂ ਹੀ ਮਿਲਦੇ ਨੇ। ਇਹ ਇੱਕ ਗੇਮ ਖੇਡਦੇ ਨੇ ਪੰਥ ਦੇ ਨਾਲ, ਤੁਸੀਂ ਗੇਮ ਦਾ ਹਿੱਸਾ ਬਣ ਰਹੇ ਹੋ। ਹੁਣ ਦਲ ਖਾਲਸਾ ਵਾਲਿਓ, ਆਹ ਗੱਲ ਦਾ ਜਵਾਬ ਤੁਸੀਂ ਇਸ ਬਾਦਲਾਂ ਦੇ ਰੱਖੇ ਹੋਏ ਜਥੇਦਾਰ ਨੂੰ ਵੀ ਪੁੱਛ ਲਿਓ ਤੇ ਤੁਸੀਂ ਵੀ ਜਵਾਬ ਦਿਓ। ਆਹ ਤੁਹਾਨੂੰ ਦਿਖਾਉਨੇ ਆ TV ਦੀ ਸਕਰੀਨ ਤੇ, ਦੇਖੋ। ਦਲ ਖਾਲਸਾ ਵਾਲਿਓ, ਆਹ ਪੰਜਾਂ ਪਿਆਰਿਆਂ ਦੇ ਧੋਤੀਆਂ ਪਵਾਈਆਂ ਇਹਨੇ ਅਨੰਦਪੁਰ ਸਾਹਿਬ। ਕੀ ਤੁਸੀਂ ਇਹਦੇ ਚੇਲੇ ਹੋ ਰਘਵੀਰ ਦੇ? ਉਦਣ ਤੁਸੀਂ ਕਿੱਥੇ ਸੀ? ਤੁਸੀਂ ਵੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਆਪਣਾ ਪੰਡਾਲ ਲਾਉਂਦੇ ਹੋ, ਉਦਣ ਤੁਸੀਂ ਕਿਉਂ ਨਹੀਂ ਬੋਲੇ? ਜਿੱਦਣ ਪੰਜਾਂ ਪਿਆਰਿਆਂ ਦੇ ਇਹਨੇ ਧੋਤੀਆਂ ਪਵਾਈਆਂ, ਉਦਣ ਤੁਸੀਂ ਕਿੱਥੇ ਸੀ ਦਲ ਖਾਲਸਾ ਵਾਲਿਓ? ਦਲ ਖਾਲਸਾ ਵਾਲਿਓ, ਬੜਾ ਹੀ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਤੁਸੀਂ ਦਲ ਖਾਲਸਾ ਬਣਾਇਆ ਹੋਇਆ, ਤੁਸੀਂ ਇੱਕ ਸਿੱਖ ਜਥੇਬੰਦੀ ਕਹਾਉਂਦੇ ਹੋ, ਤੁਹਾਡੀਆਂ ਅੱਖਾਂ ਦੇ ਸਾਹਮਣੇ ਦਰਬਾਰ ਸਾਹਿਬ ਦੇ ਅੰਦਰ ਇਤਿਹਾਸਕ ਪੌੜੀਆਂ ਨੂੰ ਜਿੰਦਾ ਲਾਇਆ ਹੋਇਆ ਆ। ਤੁਸੀਂ ਦੇਖੋ, ਤੁਹਾਡੀ ਫੋਟੋ ਲਾ ਕੇ ਤੁਹਾਨੂੰ ਹੀ ਦਿਖਾ ਰਹੇ ਆ ਕਿ ਦਰਬਾਰ ਸਾਹਿਬ ਦੇ ਅੰਦਰ ਜਦ ਜਾਂਦੇ ਆ ਮੇਨ ਗੇਟ ਰਾਹੀਂ, ਉੱਥੇ ਇਤਿਹਾਸਕ ਪੌੜੀਆਂ ਨੂੰ ਜਿੰਦਾ ਲਾਇਆ ਹੋਇਆ। ਉਹ ਪੌੜੀਆਂ ਦੇ ਅੰਦਰ ਕੀ ਆ? ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਲਿਖਾਇਆ ਹੋਇਆ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ। ਉਹ ਇਤਿਹਾਸ ਦੇ ਸੰਗਤਾਂ ਕਦੇ ਵੀ ਦਰਸ਼ਨ ਨਹੀਂ ਕਰ ਸਕਦੀਆਂ। ਇਹ ਪੌੜੀਆਂ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਦੀ ਚਿੱਤਰਕਾਰੀ ਕਰਵਾਈ ਹੋਈ ਆ, ਜਿਹਦੇ ਵਿੱਚ ਤੁਹਾਡੀ ਫੋਟੋ ਦੇ ਉੱਤੇ ਉਹ ਦਿਖਾ ਰਹੇ ਆ, ਜਿਹਦੇ 'ਚ ਤੁਸੀਂ ਦੇਖ ਸਕਦੇ ਹੋ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਾਲ ਪੰਜ ਸਿੰਘ ਨੇ, ਨਿਸ਼ਾਨ ਸਾਹਿਬ ਚੱਕ ਕੇ ਚੱਲਦੇ ਨੇ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ ਸੀ। ਇਹ ਅਕਾਲ ਤਖਤ ਸਾਹਿਬ ਤੇ ਝੂਲਦਾ ਵੀ ਹੁੰਦਾ ਸੀ, ਅੰਗਰੇਜ਼ਾਂ ਨੇ ਤਾਰ ਦਿੱਤਾ ਸੀ। ਪਰ ਕਦੇ ਤੁਸੀਂ ਬੋਲਿਆ ਕਿ ਇਹ ਪੌੜੀਆਂ ਦਾ ਜਿੰਦਾ ਖੋਲਿਆ ਜਾਵੇ? ਕਦੇ ਤੁਸੀਂ ਮੁਜ਼ਾਹਰਾ ਕਰਿਆ? ਉਹ ਤੁਸੀਂ ਖਾਲਿਸਤਾਨ ਦੇ ਨਾਅਰੇ ਲਾਉਂਦੇ ਹੋ ਕਿ ਖਾਲਿਸਤਾਨ ਬਣਾਉਣਾ। ਖਾਲਿਸਤਾਨ ਤਾਂ ਬਣਾਇਓ, ਪਰ ਖਾਲਿਸਤਾਨ ਤੋਂ ਪਹਿਲਾਂ ਆਹ ਪੌੜੀਆਂ ਦਾ ਜਿੰਦਾ ਖੁਲਵਾ ਕੇ ਦਿਖਾ ਦਿਓ। ਜੇ ਤੁਸੀਂ ਖੁਲਵਾ ਸਕਦੇ ਹੋ, ਆਹ ਪੌੜੀਆਂ ਦਾ ਜਿੰਦਾ ਖੁਲਵਾ ਕੇ ਦਿਖਾਵੋ, ਇਹਦੇ ਤੇ ਨਿਊਜ਼ ਲਾਵੋ, ਵੀਡੀਓ ਪਾਵੋ, ਬੋਲੋ ਸੰਗਤ ਦੇ ਵਿੱਚ ਆ ਕੇ। ਪਰ ਜਿੱਥੇ ਤੱਕ ਸਾਨੂੰ ਲੱਗ ਰਿਹਾ ਕਿ ਤੁਸੀਂ ਨਹੀਂ ਬੋਲੋਗੇ। ਆਹ ਦਲ ਖਾਲਸਾ ਵਾਲੇ ਨੂੰ ਸੁਣੋ, ਇਹ ਬਹੁਤ ਹੀ ਪੜ੍ਹਿਆ ਲਿਖਿਆ ਬੰਦਾ, ਕਰਦਾ ਕੀ ਆ ਉਹ ਹੁਣ ਤੁਹਾਨੂੰ ਅੱਗੇ ਦਿਖਾਉਨੇ ਆ।
ਸਿੱਖਾਂ ਦੀ ਜੁਝਾਰੂ ਸਪਿਰਿਟ ਦੇ ਨਾਲ ਨਾਲ ਸਿੱਖਾਂ ਦੀ ਵਿਲੱਖਣ ਹੋਂਦ ਹਸਤੀ ਦਾ ਵੀ ਪ੍ਰਤੀਕ ਆ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ। ਤਕਰੀਬਨ ਅੱਧੀ ਸਦੀ ਤੋਂ ਵੱਧ ਸਮਾਂ ਹੋ ਗਿਆ ਹੈ ਜਦੋਂ ਕੌਮ ਇਹਨਾਂ ਚੀਜ਼ਾਂ ਨੂੰ ਸਿਰਫ ਮੇਲਿਆਂ ਤੱਕ ਸੀਮਿਤ ਕਰਕੇ ਵੇਖਦੀ ਪਈ ਆ, ਪਰ ਸਾਡਾ ਇਹ ਮੰਨਣਾ ਹੈ ਕਿ ਇਹਨਾਂ ਨੂੰ ਮੇਲਿਆਂ ਤੋਂ ਗਾਂਹ।
ਬਿਲਕੁਲ ਸਹੀ ਕਿਹਾ ਦਲ ਖਾਲਸਾ ਵਾਲਿਓ, ਮੇਲਿਆਂ ਤੋਂ ਅੱਗੇ ਨਹੀਂ ਵਧੇ, ਕਿਉਂਕਿ ਤੁਸੀਂ ਮੇਲਿਆਂ ਤੋਂ ਅੱਗੇ ਵਧਣ ਦਿੰਦੇ ਹੀ ਨਹੀਂ। ਜੇ ਤੁਹਾਨੂੰ ਇਤਿਹਾਸ ਦਾ ਪਤਾ, ਤੁਸੀਂ ਪੜ੍ਹੇ ਲਿਖੇ ਹੋ, ਪੜ੍ਹੇ ਲਿਖੇ ਹੋ, ਤੁਹਾਨੂੰ ਹਰ ਇੱਕ ਚੀਜ਼ ਦਾ ਪਤਾ, ਪਰ ਤੁਸੀਂ ਦੇਖ ਕੇ ਅਣਦੇਖਿਆ ਕਰਦੇ ਹੋ। ਦਲ ਖਾਲਸਾ ਵਾਲਿਓ, ਤੁਸੀਂ ਆਪਣੇ ਪੋਸਟਰਾਂ ਤੇ ਲਾਉਂਦੇ ਹੋ ਇਸ ਲੋਗੋ ਨੂੰ। ਦੇਖੋ TV ਦੀ ਸਕਰੀਨ ਤੇ, ਦਲ ਖਾਲਸਾ ਵਾਲਿਓ, ਤੁਸੀਂ ਦੇਖੋ, ਇਹ TV ਦੀ ਸਕਰੀਨ ਤੇ ਦੇਖੋ, ਰਾਣੀ ਦਾ ਉੱਪਰ ਗੁੰਮਟ ਲਾਇਆ, ਥੱਲੇ ਲੋਗੋ ਆ, ਬ੍ਰਿਟਿਸ਼ ਹਕੂਮਤ ਦਾ ਲੋਗੋ ਆ, ਜਿਸ ਲੋਗੋ ਨੂੰ ਤੁਸੀਂ ਖੰਡਾ ਬਣਾ ਕੇ ਪੇਸ਼ ਕਰਦੇ ਹੋ। ਜਦੋਂ ਤੁਸੀਂ ਖੰਡਾ ਬਣਾ ਕੇ ਪੇਸ਼ ਕਰਦੇ ਹੋ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਹੁੰਦੀ ਆ। ਤੁਸੀਂ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਆਪਣਾ ਪੰਡਾਲ ਲਾਉਂਦੇ ਹੋ। ਦਲ ਖਾਲਸਾ ਵਾਲਿਓ, ਤੁਸੀਂ ਦਰਸ਼ਨ ਕੀਤੇ ਹੋਣਗੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ। ਆਹ ਤੁਹਾਨੂੰ ਦਰਸ਼ਨ ਕਰਾ ਰਿਹਾ, ਸਿੰਘ ਦੇ ਹੱਥ 'ਚ ਫੜਿਆ ਹੋਇਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਆ, ਦੂਜੇ ਪਾਸੇ ਲੋਗੋ ਆ ਬ੍ਰਿਟਿਸ਼ ਹਕੂਮਤ ਦਾ, ਜੋ ਅੱਜ ਝੰਡਿਆਂ ਤੇ ਲਾਇਆ, ਜੋ ਅੱਜ ਤੁਸੀਂ ਆਪਣੇ ਪੋਸਟਰਾਂ ਤੇ ਲਾਇਆ, ਜਿੱਥੇ ਤੁਸੀਂ ਖਾਲਿਸਤਾਨ ਲਿਖਦੇ ਹੋ ਉੱਥੇ ਇਹ ਲੋਗੋ ਲਾਇਆ।
ਇਹ ਲੋਗੋ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਬਾਹ ਕੀਤਾ। ਇਹ ਲੋਗੋ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕੀਤੀ ਆ। ਇਹ ਲੋਗੋ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਪਵਿੱਤਰ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ ਉਤਾਰਿਆ, ਕਿਉਂਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਉਹ ਸੀ ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਜੋ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ। ਤੁਹਾਨੂੰ ਪਤਾ ਦਲ ਖਾਲਸਾ ਵਾਲਿਓ, ਉਹ ਪੌੜੀਆਂ ਦੇ ਅੰਦਰ ਵੀ ਆ, ਜਿਹੜੀਆਂ ਪੌੜੀਆਂ ਨੂੰ ਜਿੰਦਾ ਲਾਇਆ ਦਰਬਾਰ ਸਾਹਿਬ ਦੇ ਅੰਦਰ, ਉਹਦੇ ਅੰਦਰ ਵੀ ਆ ਇਹ ਨਿਸ਼ਾਨ ਸਾਹਿਬ ਦੀ ਤਸਵੀਰ। ਨੀਲੇ ਰੰਗ ਦਾ ਇਹ ਨਿਸ਼ਾਨ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਬਖਸ਼ਿਆ ਹੋਇਆ ਇਹ ਨਿਸ਼ਾਨ ਸਾਹਿਬ। ਦਲ ਖਾਲਸਾ ਵਾਲਿਓ, ਤੁਸੀਂ ਸੇਧ ਦੇਣੀ ਆ ਪੰਥ ਨੂੰ। ਜਦੋਂ ਤੁਸੀਂ ਬ੍ਰਿਟਿਸ਼ ਹਕੂਮਤ ਦੇ ਲੋਗੋ ਆਪਣੇ ਪੋਸਟਰਾਂ ਤੇ ਲਾਉਨੇ ਹੋ ਤਾਂ ਅੱਗੇ ਕੀ ਦੱਸੋਗੇ? ਆਉਣ ਵਾਲੀ ਪੀੜ੍ਹੀ ਨੂੰ ਕੀ ਦੱਸੋਗੇ? ਤੁਸੀਂ ਵੀ ਮਰ ਮੁੱਕ ਜਾਣਾ, ਪਰ ਇਤਿਹਾਸ ਹਮੇਸ਼ਾ ਰਹਿਣਾ ਇਹ ਦੁਨੀਆ ਤੇ। ਸਾਡਾ ਫਰਜ਼ ਬਣਦਾ, ਜੇ ਅਸੀਂ ਜਿਉਂਦੇ ਆ, ਕਿ ਅਸੀਂ ਦੱਸੀਏ ਆਪਣੇ ਬੱਚਿਆਂ ਨੂੰ, ਆਪਣੇ ਅੱਗੇ ਸੰਗਤ ਨੂੰ ਕਿ ਸਾਡੇ ਨਿਸ਼ਾਨ ਗੁਰੂਆਂ ਦੇ ਕਿਹੜੇ ਨੇ ਜੋ ਅੰਗਰੇਜ਼ਾਂ ਨੇ ਉਤਾਰੇ ਸੀ। ਇਹ ਸਭ ਕੁਝ ਤੁਹਾਡੇ ਸਾਹਮਣੇ ਆ, ਉਹ ਪੌੜੀਆਂ ਤੁਹਾਡੇ ਸਾਹਮਣੇ ਨੇ ਜਿਹੜੀਆਂ ਪੌੜੀਆਂ ਨੂੰ ਜਿੰਦਾ ਲਾਇਆ ਦਰਬਾਰ ਸਾਹਿਬ ਦੇ ਵਿੱਚ, ਪਰ ਤੁਸੀਂ ਬੋਲਦੇ ਨਹੀਂ। ਕੀ ਤੁਸੀਂ ਬੋਲੋਗੇ ਕਿ ਭਾਈ ਦਰਬਾਰ ਸਾਹਿਬ ਦੇ ਅੰਦਰ ਜੋ ਪੌੜੀਆਂ ਨੇ ਉਹਨਾਂ ਦਾ ਜਿੰਦਾ ਖੋਲ੍ਹਿਆ ਜਾਵੇ? ਕੀ ਤੁਸੀਂ ਇਹ ਲੋਗੋ ਨੂੰ ਲਾਉਣਾ ਬੰਦ ਕਰੋਗੇ ਜੋ ਅੰਗਰੇਜ਼ਾਂ ਦਾ ਦਿੱਤਾ ਹੋਇਆ, ਜਾਂ ਤੁਸੀਂ ਦੱਸੋਗੇ ਵੀ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ? ਕਿਉਂਕਿ ਖੰਡਾ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਇੱਕੋ ਹੀ ਆ, ਜਿਸ ਖੰਡੇ ਦੇ ਤੁਹਾਨੂੰ ਦਰਸ਼ਨ ਕਰਾ ਰਿਹਾ, ਤੁਸੀਂ TV ਦੀ ਸਕਰੀਨ ਤੇ ਦੇਖੋ, ਸਿੰਘ ਦੇ ਹੱਥ 'ਚ ਫੜਿਆ ਹੋਇਆ। ਦੂਜਾ ਬ੍ਰਿਟਿਸ਼ ਹਕੂਮਤ ਦਾ ਲੋਗੋ ਆ ਜੋ ਅੱਜ ਲੋਕ ਲਾਉਂਦੇ ਨੇ ਝੰਡਿਆਂ ਤੇ, ਹਰ ਇੱਕ ਜਗ੍ਹਾ ਇਸ ਗੰਦ ਨੂੰ ਲਾਉਂਦੇ ਨੇ। ਇਹ ਗੰਦ ਆ, ਗੰਦ ਬ੍ਰਿਟਿਸ਼ ਹਕੂਮਤ ਦਾ, ਕਿਉਂਕਿ ਸਾਡੇ ਪੰਥ ਦਾ ਬਹੁਤ ਨੁਕਸਾਨ ਕੀਤਾ ਇਸ ਪਾਪੀ ਲੋਗੋ ਨੇ। ਅੱਜ ਗੁੰਮਟਾਂ ਦੇ ਉੱਤੇ ਇਹ ਗੰਦ ਨੂੰ ਲਾਇਆ ਜਾਂਦਾ, ਰੁਮਾਲਿਆਂ ਦੇ ਉੱਤੇ ਇਹ ਗੰਦ ਨੂੰ ਪ੍ਰਿੰਟ ਕਰਿਆ ਜਾਂਦਾ। ਕਿਉਂਕਿ ਗੰਦ ਅਸੀਂ ਕਿਉਂ ਬੋਲਦੇ ਹਾਂ? ਕਿਉਂਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕੀਤੀ ਆ ਇਹ ਲੋਗੋ ਨੂੰ ਖੰਡਾ ਦੱਸ ਕੇ। ਦਲ ਖਾਲਸਾ ਵਾਲਿਓ, ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਹੋ ਅੰਗਰੇਜ਼ਾਂ ਦੇ ਦਿੱਤੇ ਲੋਗੋ ਨੂੰ ਖੰਡਾ ਦੱਸ ਕੇ। ਪੜ੍ਹੇ ਲਿਖੇ ਹੋ, ਸਮਝਦਾਰ ਹੋ, ਪਰ ਫਿਰ ਵੀ ਪੜ੍ਹ ਲਿਖ ਕੇ ਵੀ ਤੁਸੀਂ ਮੂਰਖ ਬਣਦੇ ਹੋ ਜਾਣ ਬੁੱਝ ਕੇ। ਕਿਉਂ ਬਣਦੇ ਹੋ, ਇਹ ਆਉਣ ਵਾਲੇ ਸਮਿਆਂ ਦੇ ਵਿੱਚ ਦੱਸਾਂਗੇ। ਪਰ ਤੁਹਾਡਾ ਫਰਜ਼ ਬਣਦਾ ਬੋਲਣ ਦਾ, ਅੱਜ ਬੋਲਣ ਦਾ, ਇਹ ਵੀਡੀਓ ਦਾ ਜਵਾਬ ਦੇਣ ਦਾ ਤੁਹਾਡਾ ਫਰਜ਼ ਬਣਦਾ।
ਦੱਸੋ ਸੰਗਤ ਨੂੰ ਵੀ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ? ਇਹ ਬ੍ਰਿਟਿਸ਼ ਹਕੂਮਤ ਦਾ ਲੋਗੋ ਆ, ਤੁਹਾਨੂੰ ਸਬੂਤ ਦਿਖਾਏ ਨੇ ਸਾਰੇ। ਤੁਹਾਨੂੰ ਪਤਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ 1930 ਤੀਕਰ, ਅੰਗਰੇਜ਼ਾਂ ਨੇ ਉਤਾਰ ਦਿੱਤਾ, ਅੱਜ ਤੀਕਰ ਨਹੀਂ ਚੜਾਇਆ ਗਿਆ। ਪਰ ਤੁਸੀਂ ਮੇਲੇ ਲਾਉਂਦੇ ਰਹੋ, ਆਪਣੀ ਦੁਕਾਨ ਚਲਾਉਂਦੇ ਰਹੋ, ਮਾਫ ਕਰਨਾ, ਤੁਹਾਡੇ ਨਾਲ ਕੋਈ ਸਾਡਾ ਨਿੱਜੀ ਦੁਸ਼ਮਣੀ ਨਹੀਂ ਹੈਗੀ, ਪਰ ਗੱਲ ਇਹ ਆ ਕਿ ਤੁਸੀਂ ਇੱਕ ਸਿੱਖ ਜਥੇਬੰਦੀ ਬਣਾ ਕੇ ਫਿਰ ਵੀ ਤੁਸੀਂ ਇਤਿਹਾਸ ਦੀ ਗੱਲ ਨਹੀਂ ਕਰਦੇ, ਇਤਿਹਾਸ ਨੂੰ ਬੇਇਤਿਹਾਸ ਖੁੱਲ੍ਹ ਕੇ ਕਰਦੇ ਹੋ, ਪੂਰੇ ਜੋਰਾਂ ਸ਼ੋਰਾਂ ਦੇ ਨਾਲ ਕਰਦੇ ਹੋ, ਹਰ ਸਾਲ ਇਤਿਹਾਸ ਨੂੰ ਬੇਇਤਿਹਾਸ ਕਰਦੇ ਹੋ। ਪਤਾ ਤੁਹਾਨੂੰ ਦਲ ਖਾਲਸਾ ਵਾਲਿਓ, ਸੰਗਤ ਨੂੰ ਅੱਗੇ ਦੱਸੋ, ਇਹ ਪਾਪ ਨਾ ਕਰੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਨਾ ਕਰੋ, ਅੰਗਰੇਜ਼ਾਂ ਦੇ ਝੰਡੇ ਨੂੰ ਚੱਕ ਕੇ, ਕੰਜਰਾਂ ਦੇ ਝੰਡੇ ਨੂੰ ਚੱਕ ਕੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਨਾ ਕਰੋ, ਅੰਗਰੇਜ਼ਾਂ ਦੇ ਲੋਗੋ ਨੂੰ ਝੰਡਿਆਂ ਤੇ ਲਾ ਕੇ। ਓਏ ਸਮਝੋ, ਬਹੁਤ ਪੰਥ ਦਾ ਘਾਣ ਹੋਇਆ, ਹੋਰ ਅੱਗੇ ਨਾ ਕਰੋ। ਆਹ ਹੁਣ ਪੂਰਾ ਇਤਿਹਾਸ ਦੇਖ ਲਓ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਬਖਸ਼ੇ ਹੋਏ ਨਿਸ਼ਾਨ ਸਾਹਿਬ ਦਾ, ਤੇ ਦਰਸ਼ਨ ਵੀ ਕਰੋ ਗੁਰੂਆਂ ਦੇ ਨਿਸ਼ਾਨ ਸਾਹਿਬ ਦੇ।
ਤੇ ਜੀ ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ। ਇਹ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ, ਜਿਸ ਨਿਸ਼ਾਨ ਸਾਹਿਬ ਨੂੰ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ ਮਨੁੱਖਤਾ ਦੇ ਹੱਕਾਂ ਦੇ ਲਈ, 14 ਹੀ ਜਿੱਤੀਆਂ। ਇਹ ਨਿਸ਼ਾਨ ਸਾਹਿਬ ਸੀਗਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਤੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਵੀ ਚੜ੍ਹਿਆ ਹੁੰਦਾ ਸੀ 1930 ਤੋਂ ਪਹਿਲਾਂ। ਇਹਦਾ ਸਾਰਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਸਿੱਖ ਆਫ ਅਮਰੀਕਾ the Facebook ਤੇ ਜਾਂ FASTWAY TV ਦੀ ਫੇਸਬੁੱਕ ਤੇ ਤੁਸੀਂ ਜਾ ਕੇ, ਜਾਂ ਨਾਰਥ ਅਮਰੀਕਾ ਗੁਰਦੁਆਰਾ ਐਸੋਸੀਏਸ਼ਨ ਦੇ ਪੇਜ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਜਾਂ sikhhistorymuseumusa.com ਤੇ ਜਾ ਕੇ ਵੀ ਦੇਖ ਸਕਦੇ ਹੋ। ਇਹ ਇਤਿਹਾਸ ਆ ਜਿਹੜਾ ਤੁਸੀਂ ਉੱਥੇ ਪੜ੍ਹ ਸਕਦੇ ਹੋ। ਇਹ ਨਿਸ਼ਾਨ ਸਾਹਿਬ ਦਾ ਇਤਿਹਾਸ ਆ ਜੀ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਉਸ ਵੇਲੇ ਜਦੋਂ ਜੱਥੇ ਜਾਂਦੇ ਸੀਗੇ, ਉਹਨਾਂ ਕੋਲੇ ਵੀ ਇਹੀ ਨਿਸ਼ਾਨ ਸਾਹਿਬ ਹੁੰਦੇ ਸੀ, ਕਿਉਂਕਿ ਨੀਲੇ ਕਲਰ ਦੇ ਸੀ ਜ਼ਿਆਦਾ ਕਰਕੇ, ਪ੍ਰਿੰਟ ਨਹੀਂ, ਉੱਤੇ ਕਿਰਪਾਨ ਬਹੁਤ ਤੁਸੀਂ ਦੇਖੋਗੇ ਘੱਟ ਦੀਂਹਦੀ ਹੈ, ਕਿਉਂਕਿ ਉਹ ਵਿੱਚ ਹੀ ਲੁਕ ਜਾਂਦੀ ਸੀਗੀ, ਕਿਉਂਕਿ ਪ੍ਰਿੰਟ ਆਉਂਦਾ ਨਹੀਂ ਸੀ ਨੀਲੇ ਕਲਰ ਦਾ ਹੀ। ਜਦੋਂ ਬਲੈਕ ਐਂਡ ਵਾਈਟ ਫੋਟੋ ਹੁੰਦੀ ਸੀ, ਉਹਦੇ 'ਚ ਆਉਂਦਾ ਨਹੀਂ ਸੀਗਾ। ਤੇ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਇਹਨਾਂ ਨੇ, ਅੰਗਰੇਜ਼ਾਂ ਨੇ ਪੀਲੇ ਕਰਵਾ ਦਿੱਤੇ ਤੇ ਉਹ ਸਮੇਂ ਫਿਰ ਜਿਹੜੇ ਆਹ ਨਿਸ਼ਾਨ ਉੱਪਰ ਕਿਰਪਾਨ ਤੇ ਢਾਲ ਤੁਸੀਂ ਦੇਖ ਸਕਦੇ ਹੋ।
ਜਦੋਂ ਅਕਾਲ ਤਖਤ ਸਾਹਿਬ ਤੇ ਚੜ੍ਹੇ ਹੁੰਦੇ ਸੀ ਨਿਸ਼ਾਨ ਸਾਹਿਬ। ਇਹ ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਵਿੱਚ ਵੀ ਇਹ ਚਿੱਤਰਕਾਰੀ ਕਰਾਈ ਸੀ ਹਰਮੰਦਰ ਸਾਹਿਬ ਦੇ ਵਿੱਚ। ਅੱਜ ਵੀ ਤੁਸੀਂ ਮੌਜੂਦ ਆ, ਤੁਸੀਂ ਦੇਖ ਸਕਦੇ ਹੋ, ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਸ ਖੰਡੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਹੁਣ ਅਸੀਂ ਇਹ ਨਾ ਫਰੇਮ ਕੀਤਾ, ਇਹ ਓਰੀਜਨਲ ਨਿਸ਼ਾਨ ਸਾਹਿਬ ਜਿਹੜਾ ਇਹ ਕੱਪੜੇ ਦਾ ਨਿਸ਼ਾਨ ਸਾਹਿਬ ਆ ਔਰ ਆਹ ਉੱਤੇ ਇਤਿਹਾਸ ਲਿਖਿਆ, ਇਹ ਇੱਕ ਫਰੇਮ ਕੀਤਾ ਵੀ ਜਿਹੜੇ ਗੁਰੂ ਘਰ ਨੇ, ਗੁਰੂ ਘਰਾਂ ਦੇ ਵਿੱਚ ਇੱਕ ਬਣਿਆ ਹੁੰਦਾ ਅਜਾਇਬ ਘਰ, ਜਿੱਥੇ ਫੋਟੋਆਂ ਵਗੈਰਾ ਲਾਈਆਂ ਹੁੰਦੀਆਂ ਨੇ ਸ਼ਹੀਦਾਂ ਦੀਆਂ, ਉੱਥੇ ਲਾਉਣ ਬਾਰੇ ਵਿਚਾਰ ਕਰ ਰਹੇ ਹਾਂ ਵੀ ਗੁਰਦੁਆਰੇ ਦੀਆਂ ਕਮੇਟੀਆਂ ਨਾਲ ਰਾਏ ਕਰਕੇ ਜੇ ਉਹ ਪਰਮਿਸ਼ਨ ਦੇ ਦੇਣ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਇਹ ਇਤਿਹਾਸ ਲਾਉਣ ਬਾਰੇ, ਕਿਉਂਕਿ ਗੁਰਦੁਆਰੇ ਦੀਆਂ ਕਮੇਟੀਆਂ ਨੇ ਜਿਹੜੀਆਂ ਅੱਜ ਉਹੀ ਇਤਿਹਾਸ ਦੀਆਂ ਦੁਸ਼ਮਣ ਬਣੀਆਂ ਹੋਈਆਂ ਨੇ। ਸਿਰਫ ਉਹ ਦਿਨ ਦਿਹਾੜੇ ਮਨਾਉਂਦੇ ਨੇ ਗੁਰੂਆਂ ਦੇ, ਇਸ ਕਰਕੇ ਕਿਉਂਕਿ ਚੜ੍ਹਾਵਾ ਆਈ ਜਾਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਇਸ ਕਰਕੇ ਕਰਦੇ ਨੇ ਕਿ ਜੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਨਹੀਂ ਕਰਦੇ ਤਾਂ ਕਿਸੇ ਨੇ ਆਉਣਾ ਹੀ ਨਹੀਂ। ਜਿੰਨੇ ਵੀ ਦੂਜੇ ਨੇ ਸਾਧ ਬਣੇ ਹੋਏ ਨੇ, ਡੇਰਿਆਂ ਵਾਲੇ ਨੇ, ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰਦੇ ਨੇ ਇਸ ਕਰਕੇ ਕਿ ਚੜ੍ਹਾਵਾ ਚੜ੍ਹਾਉਣ ਲੋਕ ਆਉਣ। ਗੁਰੂ ਗ੍ਰੰਥ ਸਾਹਿਬ ਇੱਕ ਇਨਕਮ ਦਾ ਸਾਧਨ ਆ, ਬਲਕਿ ਜੋ ਇਤਿਹਾਸ ਆ ਉਹ ਸਾਡਾ ਤੁਹਾਡੇ ਸਾਹਮਣੇ ਆ ਕਿ ਨਾ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਅੱਜ ਨਿਸ਼ਾਨ ਸਾਹਿਬ ਆ ਗੁਰਦੁਆਰਿਆਂ 'ਚ, ਨਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਤਿਆਰ ਕੀਤਾ ਜਾਂਦਾ। ਹੁਣ ਜੋ ਅੰਗਰੇਜ਼ਾਂ ਦਾ ਲੋਗੋ ਆ, ਉਹਨੂੰ ਇਹ ਖੰਡਾ ਦੱਸਦੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਇਹ ਅੰਗਰੇਜ਼ਾਂ ਦਾ ਲੋਗੋ ਆ। ਅੰਗਰੇਜ਼ਾਂ ਨੇ ਇਹ ਡਿਜ਼ਾਈਨ ਕੀਤਾ ਸੀ। ਆਹ ਰਾਣੀ ਦਾ ਉੱਤੇ ਤਾਜ ਬਣਿਆ ਹੋਇਆ ਲਾਇਆ ਹੋਇਆ। ਇਹ ਉਹ ਸਮੇਂ ਜਿਹੜੀਆਂ ਸੱਤ ਵਿਰਾਸਤਾਂ ਦੇ ਰਾਜੇ ਆਏ ਹੁੰਦੇ ਸੀ, ਉਹਨਾਂ ਨੂੰ ਬਣਾ ਕੇ ਦਿੱਤਾ ਸੀ। ਤੇ ਉਸ ਸਮੇਂ ਦੀ ਜਿਹੜੀ ਬ੍ਰਿਟਿਸ਼ ਹਕੂਮਤ ਦੀ ਫੌਜ ਹੁੰਦੀ ਸੀ, ਜੋ ਪੰਜਾਬ ਤੋਂ ਭਰਤੀ ਕੀਤੇ ਹੋਏ ਸੀਗੇ, ਉਹਨਾਂ ਦੇ ਮੱਥੇ ਤੇ ਲਾਇਆ ਹੁੰਦਾ ਸੀ। ਇਹ ਉਹਨਾਂ ਦਾ ਬੈਜ ਸੀਗਾ। ਅੱਜ ਇਹੀ ਇਹ ਝੰਡਿਆਂ ਦੇ ਉੱਤੇ ਤੁਸੀਂ ਦੇਖੋ, ਥੱਲੇ ਖਾਲਿਸਤਾਨ ਇੰਨਾ ਪਵਿੱਤਰ ਨਾਮ ਆ, ਉਹ ਲਿਖਿਆ ਹੋਇਆ, ਉੱਤੇ ਇਹਨਾਂ ਨੇ ਅੰਗਰੇਜ਼ਾਂ ਦਾ ਲੋਗੋ ਲਾਇਆ ਹੋਇਆ। ਹੁਣ ਇਹ ਗੱਲ ਕਰਦੇ ਹੁੰਦੇ ਨੇ ਕਿਰਪਾਨ ਦੀ ਤੇ ਚੱਕਰ ਦੀ, ਵੀ ਕਿਰਪਾਨ ਤੇ ਚੱਕਰ ਤਾਂ ਸਹੀ ਆ, ਵੀ ਜਿਹੜਾ ਆਹ ਵਿਚਾਲੇ ਲਾਇਆ ਇਹ ਤਾਂ ਸਾਡਾ ਥੱਲਿਓਂ ਚੌੜਾ ਉੱਤੋਂ ਚੌੜਾ, ਸਾਡੇ ਦਸਾਂ ਗੁਰੂਆਂ ਚੋਂ ਕਿਸੇ ਦਾ ਖੰਡਾ ਹੀ ਨਹੀਂ। ਹੁਣ ਇਸ ਤਰ੍ਹਾਂ ਦੇ ਇੱਕ ਟੋਆਏ ਜੇ ਨਾਲ ਇਹ ਅੰਮ੍ਰਿਤ ਤਿਆਰ ਕਰਦੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਥੱਲਿਓਂ ਚੌੜਾ ਉੱਤੇ ਚੌੜਾ, ਇਹ ਤੇ ਕ੍ਰਾਸ ਮਾਰਿਆ। ਹੁਣ ਜਿਹੜੇ ਅੰਗਰੇਜ਼ਾਂ ਦੇ ਝੰਡੇ ਚੜਾਏ ਹੋਏ ਨੇ ਗੁਰਦੁਆਰਿਆਂ 'ਚ, ਉਹਦੇ ਉੱਤੇ ਵੀ ਆਹੀ ਹੈ, ਕਿਉਂਕਿ ਅੰਗਰੇਜ਼ਾਂ ਦੇ ਝੰਡੇ ਨੇ। ਸਾਡਾ ਨਿਸ਼ਾਨ ਸਾਹਿਬ ਤਾਂ ਆਹ ਸੀਗਾ ਜੋ ਗੁਰੂਆਂ ਦਾ ਚੜ੍ਹਿਆ ਹੁੰਦਾ ਸੀ ਅਕਾਲ ਤਖਤ ਸਾਹਿਬ ਤੇ। ਇਹ ਤਾਂ ਅੱਜ ਤਿੱਕਰ ਨਹੀਂ ਚੜਾਇਆ ਗਿਆ, ਅੱਜ ਤਿੱਕਰ ਨਹੀਂ ਚੜਾਇਆ ਗਿਆ।
ਹੁਣ ਅੰਗਰੇਜ਼ਾਂ ਦਾ ਰਾਜ ਨਹੀਂ ਹੈਗਾ ਪੰਜਾਬ ਦੇ ਉੱਤੇ, ਉੱਥੇ ਵੀ ਨਹੀਂ ਚੜ੍ਹਾਇਆ ਗਿਆ। ਵਿਦੇਸ਼ਾਂ ਦੇ ਵਿੱਚ ਵੀ ਗੁਰੂ ਘਰ ਆਜ਼ਾਦ ਨੇ, ਨਿਸ਼ਾਨ ਸਾਹਿਬ ਚੜ੍ਹਾ ਸਕਦੇ ਨੇ, ਪਰ ਚੜ੍ਹਾਉਂਦੇ ਨਹੀਂ, ਕਿਉਂਕਿ ਗੁਲਾਮ ਇਹਨਾਂ ਦੀ ਗੁਲਾਮੀ ਆ ਜਿਹੜੀ, ਉਹ ਇਹਨਾਂ ਦੇ ਅੰਦਰ ਵਸ ਗਈ ਆ, ਉਹ ਗੁਲਾਮੀ ਕੱਢਣਾ ਹੀ ਨਹੀਂ ਚਾਹੁੰਦੇ ਇਹ। ਨਾ ਗੁਰੂਆਂ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਛਕਾਉਣਾ ਚਾਹੁੰਦੇ ਨੇ, ਨਾ ਗੁਰੂਆਂ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜ੍ਹਾਉਣਾ ਚਾਹੁੰਦੇ ਨੇ। ਇਹ ਅੱਜ ਦੇ ਗੁਰਦੁਆਰੇ ਦੀਆਂ ਕਮੇਟੀਆਂ ਦੇ ਹਾਲਾਤ ਨੇ। ਪਰ ਫਿਰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਗੁਰਦੁਆਰੇ ਦੀਆਂ ਕਮੇਟੀਆਂ ਅੱਗੇ ਕਿ ਭਾਈ ਤੁਹਾਡੇ ਕੋਲੇ ਆ ਪਹੁੰਚਦਾ ਕਰ ਦੇਵਾਂਗੇ, ਜੇ ਤੁਸੀਂ ਕਹੋਗੇ ਤੁਹਾਡੇ ਗੁਰੂ ਘਰ ਕਿ ਤੁਸੀਂ ਇਹ ਲਾਉਣ ਦੀ ਆਗਿਆ ਦਿਓ ਕਿ ਤੁਹਾਡੇ ਅਜਾਇਬ ਘਰ ਦੇ ਵਿੱਚ ਲਾਇਆ ਜਾਵੇ ਕਿ ਇਤਿਹਾਸ ਪੜ੍ਹਨ ਬੱਚੇ ਸਾਡੇ ਨਿਸ਼ਾਨ ਸਾਹਿਬ ਦਾ ਤੇ ਨਿਸ਼ਾਨ ਸਾਹਿਬ ਦੇ ਖੰਡੇ ਦੇ ਬਾਰੇ 'ਚ ਤੇ ਪਤਾ ਲੱਗੇ ਤੇ ਇਤਿਹਾਸ ਆ ਜਿਹੜਾ ਉਹ ਬੱਚਿਆਂ ਨੂੰ ਦੱਸਿਆ ਜਾਵੇ। ਹੁਣ ਇਹ ਗੁਰੂ ਘਰਾਂ ਦੀਆਂ ਕਮੇਟੀਆਂ ਦਾ ਫਰਜ਼ ਬਣਦਾ, ਪਰ ਜਿਹੜੀਆਂ ਸੰਗਤਾਂ ਦੇਖਦੀਆਂ ਨੇ ਵੀਡੀਓ, ਉਹਨਾਂ ਦਾ ਫਰਜ਼ ਵੀ ਬਣਦਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਹਰ ਗੁਰੂ ਘਰ ਦੀ ਕਮੇਟੀ ਕੋਲੇ ਪਹੁੰਚਦਾ ਕਰਨ, ਕਿਉਂਕਿ ਉਹਨਾਂ ਦਾ ਵੀ ਫਰਜ਼ ਬਣਦਾ। ਜੇ ਅਸੀਂ ਅੱਜ ਗੁਰੂਆਂ ਦੇ ਨਹੀਂ ਹੋ ਸਕੇ ਤਾਂ ਅਸੀਂ ਕਿਹਦੇ ਆਂ? ਫਿਰ ਤਾਂ ਅਸੀਂ ਆਪਣੇ ਆਪ ਦੇ ਵੀ ਨਹੀਂ ਹੈਗੇ ਕਿ ਸਾਡੇ ਗੁਰੂਆਂ ਨੇ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਅਸੀਂ ਗੁਰਦੁਆਰਿਆਂ ਦੇ ਵਿੱਚੋਂ ਉਹਨਾਂ ਦਾ ਨਿਸ਼ਾਨ ਸਾਹਿਬ ਹੀ ਗਾਇਬ ਕਰ ਦਿੱਤਾ। ਅਸੀਂ ਗੈਰਾਂ ਦੇ ਝੰਡੇ ਲੈ ਕੇ ਅਸੀਂ ਕਹਿੰਦੇ ਆ ਜੀ ਅਸੀਂ ਨਿਸ਼ਾਨ ਸਾਹਿਬ ਚੜ੍ਹਾਉਂਦੇ ਆ। ਫਿਰ ਬੀਬੀਆਂ ਉਹਨੂੰ ਐਦਾਂ ਹੱਥਾਂ ਨਾਲ ਘੁੱਟਦੀਆਂ ਨੇ ਗੈਰਾਂ ਦੇ ਨਿਸ਼ਾਨ, ਉਹਨੂੰ ਝੰਡੇ ਨੂੰ, ਉਹਨੂੰ ਨਿਸ਼ਾਨ ਸਾਹਿਬ ਦੱਸਦੇ ਨੇ। ਗੁਰਦੁਆਰੇ ਦੀਆਂ ਕਮੇਟੀਆਂ ਕੋਲੇ ਜੇ ਕੋਈ ਇਸ ਗੱਲ ਦਾ ਜਵਾਬ ਹੈਗਾ ਤਾਂ ਦੇਣ, ਦੱਸ ਦੇਣ ਵੀ ਜਿਹੜਾ ਉਹਨਾਂ ਨੇ ਆਹ ਲਾਇਆ ਹੋਇਆ ਆਹ ਇੱਕ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜੋ ਆ ਵਿਚਾਲੇ ਆ ਢਾਂਚਾ ਜਿਹਾ, ਇਹ ਅੰਗਰੇਜ਼ਾਂ ਦਾ ਲੋਗੋ ਆ, ਪੂਰੇ ਸਬੂਤ ਨੇ, ਆਹ ਪੂਰੇ ਸਬੂਤ ਨੇ, ਇਹ ਸਾਰੇ ਪ੍ਰੂਫ ਨੇ। ਫਿਰ ਦੇਖ ਕੇ ਅਣਦੇਖਿਆ ਕਿਉਂ ਕਰਦੇ ਨੇ? ਜਿਹੜੇ ਬੰਦੇ ਦੇਖ ਕੇ ਅਣਦੇਖਿਆ ਕਰਦੇ ਨੇ ਉਹ ਪਾਪੀ ਨੇ, ਸਭ ਤੋਂ ਵੱਡੇ ਪਾਪੀ ਉਹੀ ਨੇ ਕਿ ਦੇਖ ਕੇ ਇਤਿਹਾਸ ਨੂੰ ਫਿਰ ਅਣਦੇਖਿਆ ਕਰਦੇ ਨੇ। ਇਹ ਸਾਨੂੰ ਨਹੀਂ ਕਰਨਾ ਚਾਹੀਦਾ ਜੀ। ਸੰਗਤੇ ਤੁਹਾਡਾ।